Sahyog AajTak channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਹਾਂ ਗੋਬਿੰਦ ਸਕੀਜ਼ਾ। ਪਿਛਲੇ ਦਿਨੀਂ ਰਿਹਾਨਾ ਜੱਟਾਂ ਵਿੱਚ ਲੁਟੇਰਿਆਂ ਵੱਲੋਂ ਬੈਂਕ ਡਕੈਤੀ ਕੀਤੀ ਗਈ ਸੀ, ਜਿਸ ਵਿੱਚ ਇੱਕ ਦੋਸ਼ੀ ਕਪੂਰਥਲਾ ਪੁਲਿਸ ਨੇ ਕਾਬੂ ਕਰ ਲਿਆ ਸੀ। ਅੱਜ ਦੋ ਦੋਸ਼ੀ ਇਹਦੇ ਵਿੱਚ ਲੋੜੀਂਦੇ ਜਿਹੜੇ ਆ ਮਥੁਰਾ ਤੋਂ, ਮਥੁਰਾ ਉੱਤਰ ਪ੍ਰਦੇਸ਼ ਤੋਂ ਕਪੂਰਥਲਾ ਪੁਲਿਸ ਨੇ ਕਾਬੂ ਕਰ ਲਏ ਹਨ। ਪਿਸਤੌਲ ਅਤੇ ਨਕਦੀ ਵੀ ਬਰਾਮਦ ਕਰ ਲਈ ਹੈ। ਜ਼ਿਆਦਾ ਜਾਣਕਾਰੀ ਲਈ ਚੱਲਦੇ ਆਪਾਂ ਐਸਐਸਪੀ ਦਫ਼ਤਰ ਕਪੂਰਥਲਾ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 30/5/2025 ਨੂੰ ਹੋਈ ਰਿਹਾਨਾ ਜੱਟਾਂ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ HDFC bank ਦੇ ਵਿੱਚ ਡਕੈਤੀ ਜਿਹੜੀ ਹੋਈ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ, ਜਿਹਦਾ ਨਾਮ ਗੁਰਵਿੰਦਰ ਸਿੰਘ ਸੀਗਾ। ਉਹਦੀ ਲੜੀ ਦੇ ਵਿੱਚ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੋਰਾਵਰ ਸਿੰਘ ਸੋਢੀ, ਦੋਵਾਂ ਨੂੰ ਕਪੂਰਥਲਾ ਪੁਲਿਸ ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ। ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਏ ਸੀ। ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ, ਉਹ ਵੀ ਰਿਕਵਰ ਹੋਇਆ ਹੈ ਅਤੇ ਇੱਕ ਨਾਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੈ। ਹੁਣ ਤੱਕ ਜਿਹੜੀ ਤਫਤੀਸ਼ ਦੌਰਾਨ ਦੋ ਨਾਜਾਇਜ਼ ਪਿਸਤੌਲ, ਤਕਰੀਬਨ 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀ 'ਚ ਇਹਨਾਂ ਨੇ ਲੁੱਟ ਕੀਤਾ ਸੀ, ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਇਹਨਾਂ ਨੇ ਖਰੀਦੀ ਸੀਗੀ, ਤਾਂ ਜਿਹਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਾਈਆਂ, ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ। ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ, ਜਿਹੜੇ ਪਿਸਤੌਲ ਕਿੱਥੋਂ ਆਏ ਨੇ, ਹੋਰ ਇਹਨਾਂ ਦੀ ਜਿਹੜੀ ਲਿੰਕੇਜਸ ਹੈ, ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ ਹੈ।
ਸਰ, ਇਹ
ਬਿਲਕੁਲ, ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਇੰਚਾਰਜ ਸੀਆਈਏ, ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ, ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਤੇ ਬੈਕਵਰਡ ਲਿੰਕੇਜਸ ਨਾਲ ਬੜੀ ਡੂੰਘਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ, ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ। ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵੱਖ-ਵੱਖ ਥਾਵਾਂ 'ਚ, ਇੰਕਲੂਡਿੰਗ ਮਹਾਰਾਸ਼ਟਰਾ, ਜਿਹੜਾ ਰਾਜਸਥਾਨ ਸਾਈਡ ਵੀ, ਹਰਿਆਣਾ ਸਾਈਡ, ਸਾਰੇ ਪਾਸੇ ਘੁੰਮ ਕੇ ਵਾਪਸੀ 'ਚ ਇਹ ਉੱਤਰ ਪ੍ਰਦੇਸ਼ ਜਿਹੜੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਤੇ ਪਿੱਛੇ ਜਿਹੜੀ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਜਿਹੜਾ ਮਥੁਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਸਰ, ਟੋਟਲ ਅਮਾਉਂਟ ਕਿੰਨੀ?
ਬਿਲਕੁਲ, ਜੋ ਸਾਨੂੰ HDFC bank ਤੋਂ ਪਤਾ ਲੱਗਿਆ, ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜਿਹੜੀ ਡਕੈਤੀ ਹੋਈ ਸੀ, ਉਹਦੇ ਵਿੱਚੋਂ ਅਸੀਂ 28 ਲੱਖ 67 ਹਜ਼ਾਰ ਰੁਪਏ ਜਿਹੜਾ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਵਿਸ਼ ਲਾਈਫਸਟਾਈਲ ਜਿਹੜਾ ਇਹਨਾਂ ਨੇ ਜੀਂਦੇ ਸੀਗੇ। ਇਹਨਾਂ ਦੇ ਉੱਤੇ ਕਰਜ਼ੇ ਵੀ ਸੀ ਕਿ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ। ਨਵੀਂ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੀ ਵੀ ਇਹਨਾਂ ਨੇ ਕਿਸ਼ਤਾਂ ਲਾਈਆਂ। ਇਹਨਾਂ ਨੇ ਜਿਵੇਂ ਨਵਾਂ ਆਈਫੋਨ ਖਰੀਦਿਆ ਤੇ ਐਦਾਂ ਦੇ ਇਹਨਾਂ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ, ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ।
ਸਰ, ਆਖਰੀ ਸਵਾਲ ਹੈ ਕਿ ਇਹ ਤਿੰਨੋਂ ਦੋਸਤ